ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸ ਸਿੰਘ ਮਸਕੀਨ ਹੋਣੀ ਬੂਤ ਪ੍ਰੇਤ ਜਿਨ੍ਹਾਂ ਦੇ ਬਾਰੇ ਦੱਸਦੇ ਪਏ ਐ ਕਿ ਗਿਆਨੀ ਸੰਸ ਸਿੰਘ ਮਸਕੀਨ ਹੋਣੀ ਦੱਸਦੇ ਕਿ ਮੇਰਾ ਬੂਤ ਪ੍ਰੇਤ ਜਿਨ੍ਹਾਂ ਤੇ ਯਕੀਨ ਨਹੀਂ ਸੀ ਲੇਕਿਨ ਫਿਰ ਗਿਆਨੀ ਸੰਸ ਸਿੰਘ ਮਸਕੀਨ ਦੇ ਨਾਲ ਇੱਕ ਐਸੀ ਕਿਹੜੀ ਘਟਨਾ ਵਾਪਰੀ ਕਿ ਗਿਆਨੀ ਸੰਸ ਸਿੰਘ ਮਸਕੀਨ ਹੋਣੀ ਵੀ ਬੂਤ ਪ੍ਰੇਤ ਜਿਨ੍ਹਾਂ ਤੇ ਯਕੀਨ ਕਰਨ ਲੱਪੇ ਬਹੁਤ ਵਧੀਆ ਤੇ ਸ਼ਾਨਦਾਰ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ। ਔਰ ਹੋ ਸਕਦਾ ਹੈ ਕਿਦਰੇ ਮੁੜ ਜਾਏ ਪਸ਼ੂ ਹੀ ਹੋ ਜਾਵੇ। ਸਿਮਰਨ ਨਾ ਕੀਤਾ ਤੇ ਬੜਾ ਭयंਕਰ ਜ਼ੁਲਮ ਕੀਤਾ ਹੋ ਸਕਦਾ ਹੈ ਇਹਦਾ ਜਨਮ ਵੀ ਨਾ ਹੋਵੇ ਬਹੁਤ ਲੰਮੇ ਸਮੇਂ ਤੱਕ ਭਟਕੇ ਇਹਨੂੰ ਮਾਂ ਹੀ ਕੋਈ ਨਾ ਵੇਲੇ ਬਹੁਤ ਪਰੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ ਜੀ। ਗੁਰੂ ਅਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਹੂੰ ਜਚ ਗੰਦਰਬ ਉਰਗ ਕਹੂੰ ਵਿਦਿਆਦਰ ਕਹੂੰ ਭੈ ਕਿਨਰ ਪਿਸਾਚ ਕਹੂੰ ਪ੍ਰੇਤ اے ਪ੍ਰਭੂ ਤੇਰੀ ਦੁਨੀਆ ਚ ਕਿਦਰੇ ਪ੍ਰੇਤ ਨੇ ਕਿਦਰੇ ਭੂਤ ਨੇ ਕਿਦਰੇ ਪਿਸਾਚ ਨੇ ਜਿਨ੍ਹਾਂ ਦਾ ਜਨਮ ਨਹੀਂ ਭਟਕ ਦੇ ਨੇ ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਛੋੜਾ ਜਿਆ ਪੰਡਾ ਰਿਆ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚਾਹੁੰਦੇ ਨੇ ਮੰਦਿਰਾਂ ਚਾਹੁੰਦੇ ਨੇ ਦਰਗਾਹਾਂ ਚਾਹੁੰਦੇ ਨੇ ਕਿਸੇ ਲੱਕ ਮੈਂ ਤੁਹਾਨੂੰ ਚਸ਼ਮ ਦੀ ਦਵਾਈ ਕਿ ਵਾਕਿਆ ਜਿਿਹੇ ਗੱਲ ਬਣੀ ਤੇ ਦੱਸਾਂ ਕਿ ਜੋ ਮੈਂ ਇਸ ਤਰ੍ਹਾਂ ਦੇ ਦੇਖੇ ਜਿੱਥੇ ਸਤ ਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਇਹ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਾਕਾਰ ਸਰੂਪ ਹੈ ਉਹਨਾਂ ਦਾ ਆਹ ਹੈ ਕਿ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਾਕਾਰ ਨੂੰ ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਹੈ ਔਰ ਇਸ ਤਰ੍ਹਾਂ ਦੇ ਪੁਰਸ਼ ਵੀ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨਾਲ ਬਹੁਤ ਪਰੇਤ ਜੋ અત્યੰਤ ਮਲੇਨ ਇਸ਼ਰਾਬ ਖਾਨੇ ਚੋਂ ਦੇ ਨੇ ਜੂਵੇ ਖਾਨੇ ਚੋਂ ਨਿਰਵੇਸ਼ਿਆ ਲਿਆ ਚੋਂ ਹੁੰਦੇ ਨੇ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿੰਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਹੁੰਦਾ ਇਹ ਮਾੜੀਆਂ ਥਾਵਾਂ ਤੇ ਰਹਿਣਗੇ ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਹੁੰਦਾ ਇਹ ਮੰਦਰ ਮਸਜਿਦ ਗੁਰਦੁਆਰਿਆਂ ਚ ਰਹਿਣਗੇ ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ ਕਮ ਸੇ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ 'ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਉਹਨੇ ਪਰ ਅੰਦਰ ਮਮਤਾ ਸੇਵਾ ਕਰਨ ਦੀ ਤੁਰੰਦਾ ਉਠੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਵੀ ਡਰਮ ਵੱਜਦਾ ਸੀ ਮੈਂ ਸੱਚਕਣ ਸਾਹਿਬ ਕਥਾ ਕਰਕੇ ਇਕਦਮ ਚੱਲ ਰਹਿਂਦਾ ਸੀ ਸੁਣਨ ਨੂੰ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਹੋਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਐ ਅੱਜ ਕੀ ਸੱਚਕਣ ਜਾਏ ਉਹਦੇ ਸੁਣ ਲੈ 8.5 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜ ਲਈ ਭੀ ਗੱਲ ਕੀ ਕਿਉਂ ਨਸਦੇ ਹੋ ਮੈਂ ਕਹਾ ਕ੍ਰਿਸ਼ਮਾ ਮੈਂ ਦੇਖਣਾ ਜ਼ਰੂਰ ਮੈਂ ਆਪਣੀ ਤਸੱਲੀ ਕਰ ਲਵਾਂ ਨਾਲ ਮੇਰੇ ਭਾਈ ਕਲਿਆਣ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ ਵਾ ਕਈ ਵਜ ਪਿਆ 9:30 ਪੌਣੇ 10 ਦੇ ਕਰਿਓ ਹੈਰਾਨਗੀ ਹੋਈ ਮੈਨੂੰ ਔਰ ਬੜਾ ਜ਼ੋਰ ਦਾ ਵਜਿਆ ਜਿਵੇਂ ਤੋਪ ਦੇ ਧਮਾਕਾ ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ 8 ਦਿਨ ਮੈਂ ਉੱਥੇ ਕਥਾ ਕਰਨੀ ਸੀ ਮੈਂ 8 ਦਿਨ ਗਿਆ ਅਦਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ ਮੈਂ ਕਿ ਜਨਮ ਹੋ ਗਿਆ ਦਾ ਕਿਤੇ ਇਹ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਐ ਇਸ ਤਰ੍ਹਾਂ ਦਾ ਸੰਯੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵ ਤੇ ਲੋਕ ਦੇਵਤਾ ਕੰਨ ਜਿਨ੍ਹਾਂ ਦਾ ਦੀਵਾ ਜਲੇ ਹੋਇਆ ਇਹ ਮੰਦਰ ਮਸਜਿਦ ਗੁਰਦਵਾਰਿਆਂ ਚੋਂ ਦੇ ਅੰਦਰਗਾਹਾਂ ਚੋਂਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ ਉਹ ਜਿਹੜਾ ਪੈੰਡਾ ਰਹਿੰਦਾ ਹੈ ਉਹ ਅਗਲਾ ਜਨਮ ਹੋ ਕੇ ਉਹ ਪੈੰਡਾ ਤੈ ਹੋਵੇਗਾ। ਤੋਂ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ ਗੁਰਵਾਣੀ ਕਹਿੰਦੀ ਇਸ ਦੇ ਹੀ ਕੋ ਸਿਮਰੇਂ ਦੇਵ ਦੇਵਤੇ ਤਰਸਦੇ ਨੇ। ਇਹ ਦੇਹੀ ਮਿਲਿਆ। ਮਨੁੱਖ ਹੀ ਮੁਕਤ ਹੋ ਸਕਦੇ ਪਸ਼ੂ ਨਹੀਂ ਹੋ ਸਕਦੇ। ਬੂਤ ਨਹੀਂ ਹੋ ਸਕਦੇ। ਔਰ ਦੇਵਤੇ ਵੀ ਨਹੀਂ ਹੋ ਸਕਦੇ। ਮਨੁੱਖ ਹੋ ਸਕਦਾ ਹੈ। ਇਸ ਵਾਸਤੇ ਬਾਦਰ ਸ਼ਾ ਜ਼ਫਰ ਆਖਰੀ ਮੁਗਲ ਸਮਰਾਟ बड़ा कीमती बोल है उसका बनाया ऐ जफर खालिक ने कब इंसान से बढ़कर मनुख तो उच्चा और कोई भी नहीं है बनाया ऐ जफर खालिक ने कब इंसान से बढ़कर मलिक को देव को जिन को परी को, हूरे को। तो हूर ए गिल को ये सारे मनुख तो थल्ले ने देवते फरिश्ते हूर गिलमां सब ने मनुख सब तो अफजल है क्यों ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ ਪਸ਼ੂ ਨਹੀਂ ਰੱਖਦੇ ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪੈਗਾ ਬਹੁਤਾਂ ਨੂੰ ਵੀ ਮਨੁੱਖ ਬਣਨਾ ਪੈਗਾ ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾਈ ਰਹੀ ਹੈ ਮਨੁੱਖ ਹੀ ਐਸਾ ਦਵਾਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਬਾਕੀ ਨਹੀਂ ਕਈ ਦਫਾ ਮੈਂ ਦੋ ਤਿੰਨ ਦਿਨ ਉੰਜ ਵੀ ਰਹਿ ਜਾਂਦਾ ਹਾਂ ਉਹਨਾਂ ਉੱਤੇ ਮੈਂ ਉਹਨਾਂ ਨੂੰ ਨਹੀਂ ਦੱਸਦਾ ਹੁੰਦਾ ਵੀ ਮੈਂ ਇੱਥੇ ਰਹਿਣਾ ਹੈ ਪਿਆਜ ਮੈਂ ਜਾ ਰਿਹਾ ਸਾਰਾ ਇੰਤਜ਼ਾਮ ਕਰ ਲਈਦਾ ਫਿਰ ਮੈਂ 3-4 ਦਿਨ ਠਹਿਰ ਜਾਣਾ ਜਗਾ ਬੜੀ ਰਮਰੇਖ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਿਆਨੀ ਬਲਵਿੰਦਰ ਸਿੰਘ ਦੇ ਕੋਲ ਸੰਗਤ ਵਿੱਚ ਬੈਠੇ ਸੀ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਕਿ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਤੇ ਕੱਲੇ ਮਸਕੀਨ ਜੀ ਬੈਠੇ ਨੇ ਕਿੰਨੇ ਨਹੀਂ ਦੋ ਹੋਰ ਪਿੱਛੇ ਬੈਠੇ ਨੇ ਦੀਵਾਰ ਦੇ ਨਾਲ ਬੜੇ ਲੰਬੇ ਦਾੜੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਹੈ ਖੈਰ ਬਾਦ ਵਿੱਚ ਮੈਂ ਗਏ ਨਹੀਂ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤੇ ਚ ਉਚੇਚਾ ਉੱਠ ਕੇ ਆਇਆ ਖਲਬਲੀ ਵੀ ਮਚੀ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਨੇ ਉਹ ਖਾ ਕੇ ਤੇ ਜਾਣਾਈ ਸੀ ਮੈਂ ਉਹਨੂੰ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੱਖ ਨੇ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਉਹ ਰੇਂਦਾ ਵੀ ਸੱਜਣ ਸੈਟਲ ਹੈ ਜਿਹੜੇ ਟਰਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ ਸਰਦਾਰ ਹਰਸ਼ੰਦਰ ਸਿੰਘ ਹੋਰ ਪੰਚਾਰ ਬਈ ਉਹ ਇਹ ਜਿਹ ਕਹਿੰਦੇ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ ਗਨੇ ਬਲਵਿੰਦਰ ਸਿੰਘ ਤੰਗਾ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿਣਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਾ ਸਟੇਜ ਜਿਸ ਤਰ੍ਹਾਂ ਵੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਵੰਸ ਸਾਹਿਬ ਦਾ ਪ੍ਰਕਾਸ਼ ਆਉਂਦਾ ਇੱਕ ਪਾਸੇ ਲਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਫਿਰ ਗੁੱਟ ਕੇ ਪਏ ਨੇ ਪੌਥੀਆਂ ਪਈਆਂ ਹੁੰਦੀਆਂ ਨੇ ਕੜਾ ਪ੍ਰਸ਼ਾਦ ਵੀ ਦੇਖ ਰਖਦੇ ਅਨ ਉਸੇ ਜਗ੍ਹਾ ਤੇ ਗਾਇਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਡਿੱਗ ਗਏ ਗਾਇਨੀ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉ-ਜ਼ਾਰ ਰੋਣ ਲੱਗ ਪਏ ਕਹਿੰਦੇ ਕਿ ਗਾਇਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ ਸਹਾਨੋ ਬੈਠਣ ਦੇ ਸਾਡੀ ਜਗ੍ਹਾ ਅਸੀਂ ਰੋਜ਼ ਆਨੇ ਆਂ ਮੈਂ ਕਰ ਦਿਖਾਈ ਦਿੱਤੇ ਮੈਂ ਕਹਿੰਦਾ ਹਾਂ ਔਰ ਤੇ ਨਹੀਂ ਕੁਛ ਆਖੇ ਨ ਨਹੀਂ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਜਿਹੇ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਆਉਂਦੇ ਐ ਥੋੜੇ ਦਿਨੇ ਨਾ ਸਾਰੇ ਜਿੰਨੇ ਬੈਠਣ ਨੇ ਮੇਰੇ ਨਾਲ ਇਹ ਸਾਰੇ ਕੋਤਕ ਦੇਖ ਕੇ ਆਏ ਸਿੱਖ ਬੇਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿਨੀ ਹੋਈ ਅਮਰਤ ਦਾਰੀ ਹੈ ਉਹਨੂੰ ਵੀ ਇਸੰਦ ਦੀ ਕੋਈ ਰੋਗ ਪ੍ਰੇਰਣ ਦੀ ਹੈ ਵੀ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਡੇ ਤੇ ਡਰਗਾ ਮੈਂ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਹੈ ਦਰਬਾਰ ਸਾਹਿਬ ਦੇ ਵਿੱਚ ਬਹੁਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦਾ ਮੈਨੂੰ ਕਹਿ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ। ਫਿਰ ਮੈਨੂੰ ਕਿਹਾ ਕਿ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ। ਕਿੰਨੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਜੰਨਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ। ਅਸੀ ਜ਼ਿੰਦਗੀ ਜਬਸ ਅੰਮ੍ਰਿਤ ਵੇਲੇ ਨਹੀਂ ਮੰਨਦੇ ਆ ਅੰਮ੍ਰਿਤ ਵੇਲੇ ਨੂੰ ਫਜਰ ਤੇਂ ਦੇ ਆਪਾਂ ਫਜਰ ਨੂੰ ਹੀ ਮੰਨਦੇ ਤੇ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਧਾਰਾ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਮਿਲਦਾ ਤੇ ਮੈਂ ਕਿ ਜੱਟੂ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਕੀ ਕਰ ਰਿਹਾ ਹਾਂ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਪੜ੍ਹੀ ਹੋਈ ਬਾਣੀ ਨਾਲs ਨਹੀਂ ਆਉਂਦੀ ਨਾਲ ਜਾਂਦੀ ਹੈ ਜਿਵੇਂ ਉਹਦੇ ਨਾਲ ਕੁਰਾਨ ਗਈ ਹੋਈ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂ ਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਹੈ ਮਨ ਦੇ ਸਭ ਕੁਝ ਪਿਆ ਹੈ ਸਭ ਕੁਝ ਪਿਆ ਹੈ ਬਾਰ ਬਾਰ ਉਸਨੇ ਮੈਨੂੰ ਫਜਰ ਦੀ ਨਮਾਜ਼ ਸੁਣਾਈ ਔਰ ਆਖਿਆ ਗਏ ਨਹੀਂ ਜੀ ਕਿਉਂਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਇੱਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿ ਰੋਜ਼ ਆ ਮੈਂ ਨਾਲ ਉਹ ਦਾਸ ਦਾ ਉੱਥੇ ਟਿਕਾਣਾ ਹੈ ਕਹਿੰਦਾ ਮੇਰਾ ਪਾਠ ਸੁਣਨ ਨੂੰ ਜੀ ਕਰਦਾ ਮੈਂ ਰੋਜ਼ ਆਵਾਂ ਮੈਂ ਕਰਾ ਜਾਇਆ ਕਰ ਕੋਈ ਗੱਲ ਨਹੀਂ ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ ਸੈਂਡ ਦੀਆਂ ਪਰਫੂਮ ਕਿੱਲੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਭੇਟ ਲੈ ਲੋ ਕਿੰਦੇ ਬਾਜ਼ਾਰ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ ਇੱਕ ਦੁਕਾਨ ਬੜੇ ਮੁਸ਼ਕਿਲ ਨਾਲ ਖੁੱਲੀ ਮਿਲ ਪੀੜ ਬੜੀ ਸੀ ਉਹਨਾਂ ਦੇ ਐ ਮਿਲੀਆਂ ਨੇ ਲੈ ਲੋ ਮੇਕਾ ਹੋਰ ਵੀ ਆਨੰਦ ਨਾ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਹੁੰਦੇ ਰੋਜ਼ ਮੇਰੇ ਜੈਸੇ ਇੱਥੇ ਆਨੰਦ ਹੈ ਇੱਥੇ ਰਸ ਹੈ ਤੋਂ ਹੋ ਕੇ ਨਾ ਹੁਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਅਰਬਾਂ ਖਰਬਾਂ ਦੇਵਤੇ ਨੇ ਫਰਿਸ਼ਤੇ ਨੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਪੂਤ ਵੀ ਹੈਗੇ ਨੇ ਕਈ ਕੋਟ ਬਹੁਤ ਭੂਤ ਪ੍ਰੇਤ ਸੂ ਕਰ ਮਰਦਾ ਕਿ ਗੁਰਦਵਾਰਿਆਂ ਚ ਨਹੀਂ ਆਉਂਦੇ ਮੰਦਰਾਂ ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨੇ ਇਥੇ ਤਾਲ ਮਿਲ ਨਹੀਂ ਬੈਠਦੇ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ ਚ ਉਹ ਜਾਣਗੇ ਜੂਏਖਾਨਿਆਂ ਚ ਉਹ ਜਾਣਗੇ ਵੈਸ਼ਿਆਲਿਆਂ ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ ਹੈ ਇਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉਥੇ ਜ਼ਿਆਦਾ ਹੁੰਦੇ ਨੇ ਗੁਰਦਵਾਰ ਸਾਹਿਬ ਹਜ਼ੂਰ ਸਾਹਿਬ ਸੇਜ ਦਾ ਇਨਸਾਨ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਨੇ ਇਹ ਵੀ ਨਜ਼ਰ ਕਰਾ ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਨੇ ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ ਇਹ ਗੁਰਦਵਾਰਿਆਂ ਮੰਦਰਾਂ ਤੋਂ ਬਿਨਾ ਹੋਰ ਕਿਧਰੇ ਵੀ ਨਹੀਂ ਜਾਣਗੇ ਕਿਧਰੇ ਵੀ ਨਹੀਂ ਜਾਣਗੇ ਗਿਆਨੇ ਬਲਵਿੰਦਰ ਸਿੰਘ ਇਥੇ ਸੂਰਤ ਆ ਰਹੇ ਨੇ ਮੈਨੂੰ ਕੱਲੇ ਗਿਆਨੇ ਜੀ ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ ਪਰ ਉਹਨਾਂ ਦੀ ਛੂ ਨਾਲ ਮੈਨੂੰ ਆਨੰਦ ਬੜਾ ਆਇਆ ਹੈ ਰਸ ਬੜਾ ਆਇਆ ਹੈ ਬਜ਼ੁਰਗ ਨੇ 80 85 ਸਾਲ ਦੇ ਨੇ ਦਾਸ ਨੇ ਕੱਲ ਸੂਰਤ ਜਾਣਾ ਹੈ ਉਹ ਅੱਜ ਸੂਰਤ ਪਹੁੰਚਣਗੇ फेर ਉਹਨੇ ਉਹਨਾਂ ਦੇ ਕੋਲ ਤੱਕ ਦੱਸੇ ਹੁਣ ਮੇਰਾ ਧਿਆਨ ਤੇ ਸੰਗਦੀ ਤਰਫ ਤੇ ਮੈਂ ਕਿ ਗੈਨੇਜੀ ਤੁਸੀਂ ਮੇਰੇ ਕੋਲ ਅਰਥ ਸਿਖਦੇ ਰਹੋ ਪੜ੍ਹਦੇ ਰਹੋ ਪਰ ਤੁਹਾਡੇ ਕੋਲ ਦੇਵ ਦ੍ਰਿਸ਼ਟੀ ਹੈ ਸਾਧਨਾ ਤੁਹਾਡੀ ਸਫਲ ਹੋ ਗਈ ਹੈ ਮਿਹਨਤ ਕੀਤੀ ਹੋਈ ਹੈ ਕਿ ਅੱਖਾਂ ਗ੍ਰਿਸ਼ਣੋਂ ਦੇਖਦੀਆਂ ਨੇ ਯਕੀਨ ਜਾਣੋ ਅਗ੍ਰਿਸ਼ਣੋਂ ਵੀ ਦੇਖ ਸਕਦੀਆਂ ਦੋਈ ਦੋ ਲੋਚਨ ਪੇਖਾ ਹਉ ਹਰ ਬਿਨ ਅਵਰ ਨ ਦੇਖਾ ਤੋ ਹਰੀ ਤੇ ਨਿਰਾਕਾਰ ਹੈ ਕਬੀਰ ਕਹਿੰਦਾਂ ਆਪਾਂ ਦੇਖ ਰਹੇ ਹਾਂ ਯਾ ਫਿਰ ਕਹੋ ਕਬੀਰ ਝੂਠ ਬੋਲਦਾ ਗੁਸਤਾਖੀ ਮਾ ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਤੋ ਫਿਰ ਦੁਨੀਆ ਚ ਕੋਈ ਸਤਵਾਦੀ ਨਹੀਂ ਹੈ ਫੇਵੀ ਲੈਸ ਕਰਤੇ ਸਹੀ ਕਹਿ ਰਿਹਾ ਹੈ ਸਹੀ ਕਹਿ ਰਿਹਾ ਹੈ ਕਿ ਕਬੀਰ ਕੋਲ ਪੁੱਛੀ ਹੈ ਦੇਖ ਰਹੇ ਹੋ ਤੁਸੀਂ ਇਹਦਾ ਸਬੂਤ ਤੁ ਕਬੀਰ ਕਹਿੰਦੇ ਜੇ ਸਬੂਤ ਨੂੰ ਵੇਖਣ ਦੀ ਇਜਾਜ਼ਤ ਹੈ ਤੇ ਮੇਰੀਆਂ ਅੱਖਾਂ ਹੀ ਵੇਖ ਲਓ ਨੈਣ ਰੇ ਰੰਗ ਲਾਈ ਅਬ ਬੇਗਲ ਕਹਿ ਨਾ ਜਾਈ ਮੇਰੀ ਅੱਖਾਂ ਹੀ ਵੇਖ ਲਓ ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਬੂਤਾਂ ਨੂੰ ਵੇਖਦੀਆਂ ਨੇ ਇਹ ਪਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਨੇ ਰੂਪ ਨੂੰ ਵੇਖਦੀਆਂ ਨੇ ਕਿ ਅਰੂਪ ਨੂੰ ਵੇਖਦੀਆਂ ਨੇ ਮੇਰੀ ਅੱਖ ਹੀ ਸਬੂਤ ਹੈ ਜੇ ਤੁਹਾਨੂੰ ਦੇਖਣ ਦੀ ਜਾਚ ਹੈ ਮੈਂ ਹੁਣੇ ਹੀ ਅਰਜ਼ ਕੀਤੀ ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਨੇ ਅੱਖਾਂ 'ਚ ਪ੍ਰਗਟ ਹੁੰਦੀਆਂ ਜਿਹਨੂੰ ਰੱਬ ਦਿਖਾਈ ਦੇਂਦਾ ਹੋਵੇਗਾ ਉਹਦੀ ਦ੍ਰਿਸ਼ਟੀ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਰਹਨੇ ਆਪਣੀ ਜ਼ਿੰਦਗੀ ਦੀ ਉਦਾਹਰਨ ਦੇ ਕੇ ਗੱਲ ਦਸੀ ਕਿ ਮੈਂ ਪਹਿਲਾਂ ਬੂਤ ਪ੍ਰੇਤ ਜਿੰਨਾ ਤੇ ਯਕੀਨ ਨਹੀਂ ਸੀ ਕਰਦਾ ਲੇਕਿਨ ਬਾਅਦ ਦੇ ਵਿੱਚ ਉਹਨਾਂ ਨੇ ਇੱਕ ਐਸੀ ਘਟਨਾ ਵਾਪਰੀ ਕਿ ਉਹ ਬੂਤ ਪ੍ਰੇਤ ਜਿੰਨਾ ਤੇ ਯਕੀਨ ਕਰਨ ਲੱਗੇ ਉਹਨਾਂ ਦੀ ਸਾਰੀ ਕਥਾ ਦਾ ਮਕਸਦ ਇਹ ਹੀ ਹੈ ਕਿ ਰੱਬ ਦੀ ਬੰਦਗੀ ਕਰਨਾ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ ਗੁਜ਼ਾਰਨਾ ਇਸ ਕਥਾ ਦਾ ਮਕਸਦ ਇਸ ਕਥਾ ਦੇ ਵਿੱਚ ਉਹ ਸਮਝਾਉਣਾ ਚਾਹ ਰਿਹਾ ਹੈ ਕਿ ਜਿਹੜਾ ਬੰਦਾ ਆਪਣੀ ਸਾਰੀ ਜ਼ਿੰਦਗੀ ਰੱਬ ਦੇ ਮਾਰਕ ਦੇ ਮੁਤਾਬਕ ਰੱਬ ਦੇ ਹੁਕਮ ਦੇ ਮੁਤਾਬਕ ਗੁਜ਼ਾਰਦਾ ਰੱਬ ਦੀ ਬੰਦਗੀ ਕਰਦਾ ਵੈ ਉਹਦੀ ਜ਼ਿੰਦਗੀ ਇਸ ਜਹਾਨ ਚ ਵੀ ਸੋਖੀ ਹੈ ਤੇ ਆਖਰ ਚ ਵੀ ਸੋਖੀ ਦੂਸਰੇ ਜਹਾਨ ਚ ਵੀ ਉਹਦੀ ਜਿਹੜੀ ਰੂਹ ਹੈ ਨਾ ਉਹ ਇਸ ਜਹਾਨ ਚੋਂ ਬੜੇ ਸਕੂਨ ਨਾਲ ਦੂਸਰੇ ਜਹਾਨ ਚ ਚਲ ਜਾਂਦੀ ਹੈ ਤੇ ਜਿਹੜਾ ਬੰਦਾ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ ਨਹੀਂ گزارਦਾ ਰੱਬ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ ਨਹੀਂ گزارਦਾ ਰੱਬ ਦੇ ਬੰਦਗੀ ਨਹੀਂ ਕਰਦਾ ਰੱਬ ਤੋਂ ਬਹੁਤ ਦੂਰ ਹੁੰਦਾ ਹੈ ਇਸ ਦੁਨੀਆ ਦੀ ਲਾਲਸਾ ਦੇ ਅੰਦਰ ਵੜੀ ਹੁੰਦੀ ਹੈ ਹਰ ਵੇਲੇ ਇਸ ਦੁਨੀਆਦਾਰੀ ਦੇ ਬਾਰੇ ਸੋਚਦਾ ਰੱਬ ਤੋਂ ਬਹੁਤ ਦੂਰ ਹੁੰਦਾ ਪੁੱਠੇ ਕੰਮ ਸਾਰੇ ਕਰਦਾ ਵੈ ਸ਼ੈਤਾਨ ਦੇ ਰਸਤੇ ਤੇ ਚੱਲਦਾ ਸ਼ੈਤਾਨ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ گزارਦਾ ਦੂਸਰਿਆਂ ਨੂੰ ਦੁੱਖ ਤਕਲੀਫ ਦੇ ਕੇ ਪਰੇਸ਼ਾਨ ਕਰਕੇ ਉਹ ਖੁਸ਼ ਹੁੰਦਾ ਉਸ ਜਿੰਦ ਉਹ ਜਿਹੜਾ ਇਨਸਾਨ ਹੁੰਦਾ ਨਾ ਉਹਦੀ ਜਿਹੜੀ ਰੂਹ ਹੈ ਫਿਰ ਨਾ ਇਸ ਜਹਾਨ 'ਚ ਸਕੂਨ ਚ ਹੁੰਦੀ ਨਾ ਅਗਲੇ ਜਹਾਨ 'ਚ ਉਹਦੀ ਜਦੋਂ ਜਦੋਂ ਮਰ ਜਾਂਦਾ ਉਹਦੀ ਰੂਹ ਫਿਰ ਭਟਕਦੀ ਹੈ ਉਹਦੀ ਰੂਹ ਹੀ ਫਿਰ ਜਿੰਨ ਬੂਤ ਪ੍ਰੇਤ ਬਣਦੀ ਹੈ ਉਹ ਹੀ ਫਿਰ ਲੋਕਾਂ ਨੂੰ ਤੰਗ ਕਰਦੀ ਹੈ ਨਾ ਆਪ ਸਕੂਨ ਚ ਰਹਿੰਦੀ ਐ ਨਾ ਦੂਸਰਿਆਂ ਨੂੰ ਸਕੂਨ ਚ ਰਹਿਣ ਦਿੰਦੀ ਜਿਸ ਤਰ੍ਹਾਂ ਜ਼ਿੰਦਾ ਉਹ ਜਿਹੜਾ ਇਨਸਾਨ ਹੁੰਦਾ ਨਾ ਜਦੋਂ ਜ਼ਿੰਦਾ ਹੁੰਦਾ ਉਦੋਂ ਵੀ ਦੂਸਰਿਆਂ ਨੂੰ ਦੁੱਖ ਤਕਲੀਫ ਦਿੰਦਾ ਪਰੇਸ਼ਾਨ ਕਰਕੇ ਖੁਸ਼ ਹੁੰਦਾ ਨਾ ਇਸੇ ਤਰ੍ਹਾਂ ਜਦੋਂ ਮਰ ਜਾਂਦਾ ਨਾ ਮਰਨ ਤੋਂ ਬਾਅਦ ਵੀ ਹੁੰਦੀ ਜਿਹੜੀ ਰੂਹ ਹੁੰਦੀ ਹੈ ਨਾ ਉਹ ਦੂਸਰਿਆਂ ਨੂੰ ਤਕਲੀਫ ਦਿੰਦੀ ਰਹਿੰਦੀ ਪਰੇਸ਼ਾਨ ਕਰਦੀ ਰਹਿੰਦੀ ਹੈ ਇਸ ਕਰਕੇ ਵੀਰੋ ਹਮੇਸ਼ਾ ਕੋਸ਼ਿਸ਼ ਕਰੋ ਕਿ ਆਪਣੀ ਜ਼ਿੰਦਗੀ ਰੱਬ ਦੇ ਮਾਰਕ ਦੇ ਮੁਤਾਬਕ ਹੁਕਮ ਦੇ ਮੁਤਾਬਕ گزارੋ ਇਨਸਾਨੀਅਤ ਦਾ ਪਲਾ ਕਰੋ ਜਿੰਨੇ ਇਨਸਾਨੀਅਤ ਦਾ ਪਲਾ ਕੀਤਾ ਉਹਦਾ ਬੇੜਾ ਪਾਰ ਹੈ ਉਹਨੂੰ ਇਸ ਜਹਾਂ ਚ ਵੀ ਖੁਸ਼ੀਆਂ ਖੁਸ਼ੀਆਂ ਤੇ ਅਗਲੇ ਜਹਾਂ ਚ ਵੀ ਖੁਸ਼ੀਆਂ ਤੇ ਜਿਹਨੇ ਇਨਸਾਨੀਅਤ ਨੂੰ ਦੁੱਖ ਦਿੱਤਾ ਉਹਦਾ ਫਿਰ ਇਸ ਜਹਾਂ ਚ ਵੀ ਬੇੜਾ ਕਰਕੇ ਤੇ ਅਗਲੇ ਜਹਾਂ ਚ ਵੀ ਬਾਕੀ ਵੀਰੋ ਕਥਾ ਬਹੁਤ ਵਧੀਆ ਸੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੇ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵੈਟ ਇਸਰਾ ਖਿਆਲ ਰਾਮ ਰਾਮ